ਪਰ ਸਿੱਟ ਨੇ ਦੂਸਰੇ ਪਾਸੇ ਐਸਜੀਪੀਸੀ ਦੇ ਸਕੱਤਰ ਨੂੰ ਤਲਬ ਕਰ ਲਿਆ। ਜੀ ਹਾਂ, ਤਿੰਨ ਸੌ ਅਠਾਈ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਸਕੱਤਰ ਨੂੰ ਹੁਣ ਸਿੱਟ ਨੇ ਤਲਬ ਕੀਤਾ। ਕੀ ਇਹ ਤਲਬ ਤਲਬ ਦਾ ਖੇਡ ਹੈ? ਤੁਸੀਂ ਸਾਨੂੰ ਤਲਬ ਕਰੋਗੇ, ਅਸੀਂ ਤੁਹਾਨੂੰ ਕਰਾਂਗੇ। ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਸਰਕਾਰ ਨੂੰ ਕਿ ਵੀ ਤੁਸੀਂ ਇਸ ਮਾਮਲੇ 'ਚ ਪਰੇ ਹੋ ਜਾਓ, ਦਖਲ ਨਾ ਦਿਓ, ਐਸਜੀਪੀਸੀ ਆਪਣੇ ਆਪ ਦੇਖੇ। ਪਰ ਸਰਕਾਰ ਅੱਗੇ ਵਧੀ, ਚਹਿਲ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਮਾਫ ਕਰਨਾ ਕੋਹਲੀ ਸਣੇ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, ਤੇ ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਹੱਲਾ ਮਚੀ ਤੇ ਕਹਿੰਦੇ ਜੀ ਉਹ ਤਾਂ ਬਾਦਲਾਂ ਦਾ ਖਾਸ ਹੈ ਜੀ, ਉਹ ਤਾਂ ਜੀ ਉਹਨਾਂ ਦਾ ਵੀਸੀ ਹੈ ਜੀ, ਉਹ ਤਾਂ ਗੋਲਕ ਚੋਂ ਤਨਖਾਹ ਲੈਂਦਾ ਸੀ, ਕੰਮ ਉਹਨਾਂ ਦਾ ਕਰਦਾ ਜੀ, ਬੜਾ ਪਹਿਲੂ। ਸੋ ਹੁਣ ਉਹਨੂੰ ਬਚਾਉਣ ਲਈ ਸਾਰੀ ਕਵਾਇਦ ਹੋ ਰਹੀ ਹੈ ਜੀ, ਇਹ ਸਵਾਲ ਖੜੇ ਸੀ। ਪਰ ਜਿੱਦਾਂ ਹੀ ਮੁੱਖ ਮੰਤਰੀ ਨੂੰ ਤਲਬ ਕਰਨ ਦੀ ਖਬਰ ਆਈ, ਨਾਲੇ ਸਿੱਟ ਵੱਲੋਂ ਐਸਜੀਪੀਸੀ ਦੇ ਮੌਜੂਦਾ ਸਕੱਤਰ ਪ੍ਰਤਾਪ ਸਿੰਘ ਨੂੰ ਤਲਬ ਕਰਨ ਦੀ ਗੱਲ ਆ ਗਈ। ਵੈਸੇ ਤਾਂ ਸ਼੍ਰੋਮਣੀ ਕਮੇਟੀ ਕਹਿ ਚੁੱਕੀ ਹੈ ਕਿ ਅਸੀਂ ਤਾਂ ਸੋਲਾਂ ਬੰਦਿਆਂ ਨੂੰ ਪਰੇ ਕਰਤਾ ਜੀ, ਸਾਡਾ ਤਾਂ ਉਹਨਾਂ ਕੋਈ ਤਾਲੁਕਾਤ ਨਹੀਂ, ਕੋਈ ਸੰਬੰਧ ਨਹੀਂ ਜੀ, ਉਹਨਾਂ 'ਚ ਇੱਕਾ ਦੁੱਕਾ ਬੰਦਾ ਤਾਂ aamadmiparty ਨਾਲ ਤੁਰਿਆ ਫਿਰਦਾ ਜੀ, ਉਹਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਦਿਖਾ ਰਹੇ ਨੇ ਜੀ। ਪਰ ਦੂਏ ਪਾਸੇ ਇਹ ਕਹਿੰਦੇ ਵੀ ਪੰਥ ਦੇ ਕੰਮ 'ਚ ਦਖਲ ਵੀ ਹੈ, ਗੁਰੂ ਸਾਹਿਬ ਆਪੇ ਦੇਖਣਗੇ ਜੀ, ਕਹਿੰਦੇ ਜੇ ਇਦਾਂ ਦਖਲਅੰਦਾਜ਼ੀ ਕਰਨਗੇ। ਪਰ ਦੋ ਐਸਜੀਪੀਸੀ ਦੇ ਮੈਂਬਰ ਅਦਾਲਤ ਦਾ ਰੁਖ ਕਰ ਲੈਂਦੇ ਨੇ ਕਿ ਜੀ ਅਸੀਂ ਸਿੱਟ ਨਾਲ ਰਾਬਤਾ ਕਰਨ ਲਈ ਤਿਆਰ ਹਾਂ, ਸਿੱਟ ਮੂਹਰੇ ਪੇਸ਼ ਹੋਣ ਲਈ ਤਿਆਰ ਹਾਂ, ਆਪਣਾ ਜਵਾਬ ਦੇਣ ਲਈ ਤਿਆਰ ਹਾਂ, ਸਾਨੂੰ ਅਗਾਊਂ ਜ਼ਮਾਨਤ ਮਿਲ ਜਾਵੇ, ਸਾਨੂੰ ਖਤਰਾ ਹੈ ਜੀ ਕਿਤੇ ਗ੍ਰਿਫਤਾਰ ਨਾ ਕਰ ਲੈਣ। ਇੱਧਰ ਉਹ ਜਿਹੜੇ ਕੱਢੇ ਵੇ ਨੇ, ਹਟਾਏ ਵੇ ਨੇ, ਪਰੇ ਕੀਤੇ ਵੇ ਨੇ, ਉਹ ਸਾਰੇ ਤਾਂ ਹੈਗੇ, ਪਰ ਜਿਹੜੇ ਮੌਜੂਦਾ ਸਕੱਤਰ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਤਾਪ ਸਿੰਘ, ਉਹਨਾਂ ਨੂੰ ਇਸ ਸਿੱਟ ਨੇ ਤਲਬ ਕੀਤਾ ਤੇ ਤਲਬ ਵੀ ਦਸਤਾਵੇਜ਼ਾਂ ਸਣੇ ਕੀਤਾ ਕਿ ਲੈ ਕੇ ਆਓ ਰਿਕਾਰਡ।